ਹਾਂਜੀ, ਸਤਿ ਸ੍ਰੀ ਅਕਾਲ ਜੀ ਬਾਬਿਓ, ਕੀ ਹਾਲ ਚਾਲ ਆ? ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਆ ਬਈ ਮਿੱਤਰੋ, ਠੀਕ ਠਾਕ ਸਾਰੇ ਵੀਰ? ਜਾਨਵਰ, ਪੰਛੀ, ਪਰਿਵਾਰ ਰਾਜੀ ਖੁਸ਼ੀ ਸਾਰਿਆਂ ਦਾ? ਉਮੀਦ ਕਰਦੇ ਹਾਂ ਵੀ ਸਾਰਿਆਂ ਦੇ ਘਰ ਪਰਿਵਾਰ ਰਾਜੀ ਖੁਸ਼ੀ ਹੋਣਗੇ। ਮਹਾਰਾਜ ਸੱਚੇ ਪਾਤਸ਼ਾਹ ਸੁੱਖ ਸ਼ਾਂਤੀ ਰੱਖਣ ਸਾਰਿਆਂ ਦੇ। ਬਾਈ, ਕੀ ਹਾਲ ਚਾਲ ਆ? ਤੇ ਆ ਮੇਰੇ ਮੂਹਰੇ ਦੋ ਕੁ ਦਵਾਈਆਂ ਪਈਆਂ ਤੇ ਆ ਦੋ ਕੁ ਪੱਤੇ ਮੇਰੇ ਗੋਲੀਆਂ ਦੇ ਹੱਥ 'ਚ ਆ, ਤੇ ਤੁਸੀਂ ਸਮਝ ਹੀ ਗਏ ਹੋਵੋਗੇ। ਤੇ ਪਹਿਲਾਂ ਤਾਂ ਬਾਈ ਖੁੱਡੇ ਦੀ ਦੇਖ ਲਓ ਸਫਾਈ ਸਫੂਈ ਤੇ ਉਹ ਕੇਰੀ ਦੇਖ ਲਓ। ਇਹਨਾਂ ਦਿਨਾਂ ਦੇ ਵਿੱਚ ਬਾਈ, ਜਿਵੇਂ ਜਿਹੜੇ ਆਹ ਦਿਨ ਚੱਲਦੇ ਆ ਹੁਣ, ਡੇਲੀ ਖੁੱਡੇ ਸਾਫ਼ ਕਰੋ ਵੀਰ, ਡੇਲੀ। ਕਿਉਂਕਿ ਇਹ ਜਿਹੜੇ ਦਿਨ ਆ ਨਾ ਹੁਣ, ਇਹ ਕਬੂਤਰਾਂ ਵਾਸਤੇ ਬਹੁਤ ਭੈੜੇ ਦਿਨ ਆ। ਕਿਉਂਕਿ ਖੁੱਡੇ ਸਾਰਿਆਂ ਦੇ ਗਿੱਲੇ ਹੋਏ ਆ, ਸਲਾਬੇ ਹੋਏ ਆ ਬਾਈ, ਕੋਈ ਖੁੱਡਾ ਬਚਿਆ ਹੋਊ ਜਿਹੜਾ ਨਾ ਚੋਇਆ ਹੋਵੇ, ਕਿਉਂਕਿ ਮੀਂਹ ਬਹੁਤ ਪਿਆ। ਠੀਕ ਆ, ਤੇ ਉਹ ਬਾਈ ਜਦੋਂ ਇੱਕਦਮ ਸੂਰਜ ਨਿਕਲ ਕੇ ਚਮਕਾਰਾ ਪੈਂਦਾ ਤੇ ਉਹ ਬਿੱਠਾਂ 'ਤੇ ਜਦੋਂ ਪੈ ਗਈ ਧੁੱਪ, ਤੇ ਉਹ ਬਿੱਠਾਂ ਦੇ ਵਿੱਚ ਜਿਹੜੀ ਗੈਸ ਨਿਕਲਣੀ ਆ ਧੁੱਪ ਨਾਲ, ਤੇ ਕਬੂਤਰਾਂ ਦੀਆਂ ਅੱਖਾਂ ਤੇ ਉਹ ਬਿਮਾਰੀ ਜਿਹਦਾ ਆਪਾਂ ਨਾਂ ਨਹੀਂ ਲੈਣਾ, ਉਹ ਬਿਮਾਰੀ ਬਾਈ ਲੱਗਦੀ ਆ। ਠੀਕ ਆ, ਖੁੱਡੇ ਸਾਫ਼ ਕਰੋ, ਕਲੀ ਸਿੱਟ ਕੇ ਰੱਖੋ। ਦੇਖੋ, ਓਨਾ ਓਨਾ ਥੋੜ੍ਹਾ ਥੋੜ੍ਹਾ ਸਲਾਬਾ ਸੀ ਉੱਧਰੋਂ, ਉੱਧਰ ਮੈਂ ਕਲੀ ਸਿੱਟੀ। ਬਾਕੀ ਖੁੱਡੇ ਸਾਰੇ ਡੇਲੀ ਸਾਫ਼ ਕਰਦਾ ਬਾਈ ਮੈਂ, 7 ਤੇ 2 9 ਦੇ 9 ਖੁੱਡੇ ਡੇਲੀ ਸਾਫ਼ ਕਰਦਾ। ਤੇ ਤੁਸੀਂ ਵੀ ਮੇਰਾ ਵੀਰ ਹਰ ਰੋਜ਼ ਖੁੱਡੇ ਸਾਫ਼ ਕਰਨੇ ਆ। ਤੇ ਆਹ ਮੇਰੇ ਹੱਥ 'ਚ ਮੈਟਰੋਜੈਲ ਆ ਜਿਹੜੀ ਆਹ, ਇਹ ਹੈਗੀ ਆ ਮੈਟਰੋਜੈਲ 400 mg, ਤੇ ਜਿਹੜੀ ਆਹ ਹੈ ਨੀਲਾ ਜਿਹਾ ਪੱਤਾ, ਇਹ ਹੈਗੀ ਆ 200 mg। ਜਿਹੜੀ ਮਿਲ ਗਈ ਤੁਸੀਂ ਉਹ ਲੈ ਆਉਣੀ ਆ ਬਾਈ। ਠੀਕ ਆ, ਇਹ 15 ਦਿਨਾਂ ਬਾਅਦ ਪਾਉਣੀ ਪਾਉਣੀ ਆ ਇਹ। ਤੇ ਆਹ ਲੈਬ 52 ਹੋ ਗਈ, ਲੈਬ 52 ਹਿਮਾਲਿਆ ਵਾਲੀ, ਇਹ ਲੈ ਆਓ। ਤੇ ਨਾਲ ਇਹਦੇ ਆਹ ਪਈ ਆ ਇਨਰੋਸਿਨ 10% ਵਾਲੀ। ਬਹੁਤ ਹੀ ਤਕੜਾ ਆਲਾ ਦਰਜੇ ਦਾ ਰਿਜ਼ਲਟ ਆ ਆਹ ਦਵਾਈ ਦਾ। ਇਹ ਮਤਲਬ ਦਵਾਈ ਪਹਿਲਾਂ ਹੀ ਵਰਤਣ ਵਾਲੀ ਆ, ਮਤਲਬ ਕਬੂਤਰ ਬਿਮਾਰੀ 'ਚ ਆਉਂਦੇ ਹੀ ਨਹੀਂ। ਠੀਕ ਆ, ਜੇ ਇਹ ਦਵਾਈ ਆਪਾਂ ਵਰਤਦੇ ਹਾਂ। ਤੇ ਮੇਰਾ ਵੀਰ ਖਿਆਲ ਰੱਖੋ ਕਬੂਤਰਾਂ ਦਾ, ਕਿਉਂਕਿ ਬਹੁਤ ਸਲਾਬ ਚੜ੍ਹੀ ਵੀ ਆ ਖੁੱਡਿਆਂ ਨੂੰ, ਹੈ ਨਾ। ਤੇ ਬੱਚੇ ਬੁੱਚੇ ਕੁਛ ਹੁਣ ਨਿਕਲਿਆ, ਕਿਉਂਕਿ ਪਹਿਲੀਆਂ ਤਾਂ ਮੈਂ ਤੁਹਾਨੂੰ ਦੱਸਿਆ ਸੀ ਝੋਲੀਆਂ ਸਾਰੀਆਂ ਖਰਾਬ ਖਰੂਬ ਹੋ ਗਈਆਂ। ਇੱਥੇ ਪੰਜ ਸੱਤ ਕੁ ਬੱਚੇ ਬੈਠੇ ਹੋਣੇ ਆ। ਆਹ ਬੈਠਾ ਇੱਕ, ਉਹ ਬੈਠਾ ਇੱਕ, ਇੱਧਰ ਬੈਠਾ ਤੇ ਇੱਕ ਉਹ ਬੈਠਾ ਸਾਹਮਣੇ, ਐਂ ਇੱਕ ਦੋ ਕੁ ਹੋਰ ਬੈਠੇ ਹੋਣੇ। ਆਹ ਦੇ ਬੈਠਾ ਇੱਕ ਉੱਤੇ ਚਾਹ ਅੱਖਾਂ। ਤੇ ਕੁਛ ਕੁ ਆਂਡੇ ਧਰਿਆ, ਡੱਬੀ ਨੇ ਧਰਿਆ ਆ ਪਿਆ। ਆਹ ਬੱਚੇ ਨਿਕਲੇ ਦੋ, ਤੇ ਦੋ ਉਹ ਡੱਬੇ ਬੈਠੇ ਆ, ਦੋ ਉੱਥੇ ਆ ਜਿੱਥੇ ਉਹ ਦੋ ਕਬੂਤਰ ਬੈਠੇ ਆ ਬੱਚੇ, ਦੋ ਉੱਥੇ ਆ, ਬਾਕੀ ਆਂਡੇ ਆ ਸਾਰੇ ਉਹ ਜਿੰਨੀਆਂ ਬੈਠੀਆਂ। ਤੇ ਆ ਵੀ ਆਂਡੇ ਇੱਧਰ ਆਪਣੇ ਕਾਲੇ ਦੇ ਵੀ ਧਰੇ ਵੇ ਆਂਡੇ ਆ। ਨਾਲ ਦੀ ਕਬੂਤਰੀ, ਕਬੂਤਰੀ ਬੈਠੀ ਆ ਉਹਦੇ, ਕਬੂਤਰ ਉਹ ਫਿਰਦਾ ਕਾਲਾ।
ਤੇ ਆਹ ਕੇਰੀ, ਆਹ ਤਾਂ ਬਾਈ ਹਰ ਰੋਜ਼ ਪਾਉਣੀ ਆ ਤੁਸੀਂ, ਹਰ ਰੋਜ਼ ਜੋੜਿਆਂ ਵਾਲੇ ਕਬੂਤਰਾਂ ਨੂੰ, ਤੇ ਦੂਜਿਆਂ ਨੂੰ ਹਫ਼ਤੇ 'ਚ ਇੱਕ ਦਿਨ ਪਾ ਦਿਓ। ਇਹ ਪਾਉਣੀ ਕਦੋਂ ਆ? ਦਾਣੇ ਪਾਉਣ ਤੋਂ ਪਹਿਲਾਂ। ਤੇ ਮੈਂ ਤਾਂ ਚੱਲ ਅੱਜ ਦਾਣਿਆਂ ਤੋਂ ਬਾਅਦ ਪਾਈ ਆ, ਦਾਣੇ ਪਹਿਲੋਂ ਪਾ ਹਟਿਆ ਸੀ। ਇਹ ਦਾਣਿਆਂ ਤੋਂ ਪਹਿਲਾਂ ਪਾਉਣੀ ਆ ਬਾਈ ਤੁਸੀਂ। ਇੱਕ ਤਾਂ ਦਾਣੇ ਘੱਟ ਲੱਗਣਗੇ ਤੁਹਾਡੇ, ਤੇ ਇੱਕ ਕਬੂਤਰ ਖਾਂਦੇ ਬਹੁਤ ਖੁਸ਼ ਹੋ ਗਿਆ। ਤੇ ਬੱਚੇ ਦੇਖੋ ਪਲਦੇ। ਜਿਹੜੇ ਭਰਾਵਾਂ ਦੇ ਪਸ਼ੂ ਰੱਖੇ ਹੋਏ ਆ, ਜਿੱਥੇ ਪਸ਼ੂਆਂ ਦਾ ਪਿਸ਼ਾਬ ਆਉਂਦਾ, ਉੱਥੇ ਇੱਟ ਰੱਖ ਦਿਆ ਕਰੋ ਪਿੱਲੀਆਂ। ਹਫ਼ਤਾ ਕੁ ਪਈ ਰਹਿਣ ਦੀ ਇੱਟ, ਮੁੜ ਕੇ ਉਹਨੂੰ ਦੋ ਕੁ ਦਿਨ ਧੁੱਪ ਲਵਾ ਕੇ, ਬਾਹਲੀ ਗਿੱਲੀ ਵੀ ਨਹੀਂ ਕੁੱਟਣੀ ਬਾਈ, ਬਾਹਲੀ ਗਿੱਲੀ ਵੀ ਮਾੜੀ ਆ, ਜਾਣੀ ਸਿੱਲੀ ਜਿਹੀ ਇੱਟ ਹੋਵੇ ਤੇ ਕੁੱਟ ਦੇਣੀ ਆ। ਇਹਦੇ ਵਿੱਚ ਪੰਜ ਛੇ ਆਈਟਮਾਂ ਮੈਂ ਤੁਹਾਨੂੰ ਦੱਸੀਆਂ ਵੀ ਆ ਅੱਗੇ, ਸਾਰਿਆਂ ਕੁਛ ਦੱਸਿਆ ਵਾ, ਪਿਛਲੀਆਂ ਵੀਡੀਓ ਕੱਢ ਕੇ ਦੇਖ ਲਿਓ। ਉਹ ਪਾ ਲੈਣੀਆਂ ਚੀਜ਼ਾਂ ਕੁੱਟ ਕੇ ਵਿੱਚ। ਤੇ ਆਹ ਜਿਹੜੀਆਂ ਗੋਲੀਆਂ, ਆਹ ਜਿਹੜੀ 400 mg ਆ, ਇਹ ਮੰਨ ਲਓ ਜਿਵੇਂ 1 ਲੀਟਰ ਪਾਣੀ ਪਾਉਣਾ, ਉਹ 'ਚ ਦੋ ਪੈ ਜਾਣੀਆਂ ਇਹ, ਤੇ ਜਿਹੜੀ ਆਹ 200 mg ਆ, ਇਹ ਚਾਰ ਪੈ ਜਾਣੀਆਂ, ਠੀਕ ਆ। ਉਸ ਹਿਸਾਬ ਨਾਲ, ਲੀਟਰ ਦੇ ਹਿਸਾਬ ਨਾਲ ਉਹਦਾ ਬਣਾ ਕੇ ਡੋਜ਼। ਤੇ ਆਹ ਇਹ ਲੀਟਰ ਦੇ ਵਿੱਚ ਮੰਨ ਕੇ ਚੱਲੋ 2 ml ਪਾ ਲਓ, 2.5 ਪਾ ਲਓ, 3 ਪਾ ਲਓ, ਇਹਦਾ ਕੋਈ ਜ਼ਿਆਦਾ ਨੁਕਸਾਨ ਨਹੀਂ, ਫਾਇਦਾ ਹੀ ਆ। ਤੇ ਆਹ 1 ml ਹੀ ਪਾਉਣੀ ਆ ਲੀਟਰ ਦੇ ਹਿਸਾਬ ਨਾਲ ਬਾਈ, ਜਿਹੜੀ ਆਹ ਇਨਰੋਸਿਨ ਆ, ਠੀਕ ਆ, 10% ਵਾਲੀ 100 ml ਦੀ ਸ਼ੀਸ਼ੀ ਆਉਂਦੀ ਆ ਇਹ। ਤੇ ਇਹ ਲਿਆ ਕੇ ਰੱਖੋ, ਇਹ ਤਾਂ ਤੁਹਾਡੇ ਖੁੱਡੇ 'ਚ ਬਾਈ ਹੋਣੀ ਚਾਹੀਦੀ ਆ। ਮੈਟਰੋਜੈਲ ਤੇ ਇਹ ਬਹੁਤ ਜ਼ਰੂਰੀ ਆ। ਇਹ ਮੈਂ ਅੱਗੇ ਵੀ ਵੀਡੀਓ ਪਾਈ ਸੀਗੀ। ਤੇ ਬਾਕੀ ਆਹ ਕਬੂਤਰ ਦੇਖ ਲਓ ਤੁਸੀਂ, ਆਹ ਸਾਰੇ ਬੱਚਿਆਂ ਵਾਲੇ ਕਬੂਤਰ ਆ, ਤੰਦਰੁਸਤੀ ਦੇਖੋ ਬਾਈ ਕਬੂਤਰਾਂ ਦੀ। ਉਹ ਬੈਠੀ ਡੱਬੀ ਆਪਣੀ ਸ਼ਾਹ ਅੱਖੀ, ਉਹ ਬੱਚੇ ਇਹਦੇ ਆ ਡੱਬੀ ਦੇ, ਉਹ ਖੂੰਜੇ 'ਚ ਆ ਜਿਹੜੇ। ਆਹ ਕਬੂਤਰ ਲੱਗਿਆ ਹੋਇਆ ਵੀ ਸ਼ਾਹ ਅੱਖ ਆ, ਇਹਦੇ ਨਾਲ ਹੀ ਆ ਡੱਬਾ। ਤੇ ਕਬੂਤਰਾਂ ਦੀ ਬਾਈ ਤੰਦਰੁਸਤੀ ਦੇਖ ਲਓ ਮੇਰਾ ਵੀਰ, ਇਸ ਤਰੀਕੇ ਨਾਲ ਤੁਹਾਡੀ ਸੰਭਾਈ ਹੋਣੀ ਚਾਹੀਦੀ ਆ ਕਬੂਤਰਾਂ ਦੀ, ਫੇਰ ਤੁਹਾਡੇ ਜਾ ਕੇ ਕਿਤੇ ਕਾਮਯਾਬ ਹੋਣੇ ਆ ਇਹ ਜਦੋਂ ਗਾਹਾਂ ਨੂੰ। ਕਿਹੜੇ ਹਿਸਾਬ ਨਾਲ ਹੁਣ ਮੀਂਹ ਪਏ ਆ, ਤੇ ਕਈਆਂ ਭਰਾਵਾਂ ਦੇ ਤਾਂ ਮੀਂਹ 'ਚ ਕਬੂਤਰ ਹੁਣ ਬਹੁਤ ਮੈਸੇਜ ਆਇਆ ਬਾਈ, ਬਾਈ ਸਾਡੇ ਬਿਮਾਰੀ ਆ ਗਈ। ਚੰਗੇ ਚੰਗੇ ਬਾਈ ਜਿਹੜੇ ਬੰਦੇ, ਮਤਲਬ ਜਿਵੇਂ ਸੈਣੀ ਆ, ਜਿਹੜਾ ਹੂਟਰ ਜੇ ਲਾਉਂਦਾ, ਉਹਦੇ ਵੀ ਬਾਈ ਬਿਮਾਰੀ ਆ ਗਈ, ਉਹਦੀ ਵੀਡੀਓ ਅੱਜ ਵਾਲੀ ਸੁਣਿਓ ਤੁਸੀਂ, ਉਹਦੇ ਵੀ ਆ ਗਈ। ਤੇ ਇੱਕ ਮੁੰਡਾ ਗੋਪੀ ਆ ਮਲਕਪੁਰ, ਉਹ ਵੀ ਵੀਡੀਓ ਪਾਉਂਦਾ ਹੁੰਦਾ, ਉਹਦੇ ਵੀ ਬਿਮਾਰੀ ਆ ਗਈ। ਪੰਜ ਛੇ ਕਬੂਤਰੀਆਂ ਉਹਦੀਆਂ ਵੀ ਘੁੰਮ ਗਈਆਂ ਸੀ। ਤੇ ਮੇਰਾ ਵੀਰ ਹੁਣ ਖੁੱਡਿਆਂ 'ਚ ਸਲਾਬ ਨਾ ਰਹਿਣ ਦਿਓ ਜਮਾਂ ਹੀ। ਤੇ ਇੱਕ ਤੁਹਾਡੇ ਖੁੱਡਿਆਂ ਦੇ ਵਿੱਚ ਵੈਂਟੀਲੇਸ਼ਨ ਹੋਣਾ ਚਾਹੀਦਾ। ਜਿਵੇਂ ਆਹ ਦੇਖ ਲਓ ਹੁਣ, ਆਹ ਮੇਰੇ ਆਹ ਖਿੜਕੀ ਆ, ਇਹਦੇ ਸਾਹਮਣੇ ਆਹ ਖਿੜਕੀ ਆ, ਇਹਨੂੰ ਕਹਿੰਦੇ ਆ ਵੈਂਟੀਲੇਸ਼ਨ। ਵੀ ਖਿੜਕੀ ਦੇ ਸਾਹਮਣੇ ਉਹ ਖਿੜਕੀ ਕਰਾਸ ਹੁੰਦੀ ਹੋਵੇ, ਜਿਵੇਂ ਇੱਧਰੋਂ ਆਹ ਹੈ ਜਾਲੀ, ਇਹਦੇ ਸਾਹਮਣੇ ਉਹ ਦੋ ਜਾਲੀਆਂ, ਉਹ ਦੇਖੋ, ਉਹ ਤਾਂ ਚੱਲ ਇੱਕ ਢਕੀ ਹੋਈ ਆ ਪਰਲੇ ਪਾਸੇ, ਉੱਥੇ ਬਾਛੜ ਜਿਹੀ ਆਉਂਦੀ ਸੀ, ਠੀਕ ਆ। ਤੇ ਇਸ ਤਰੀਕੇ ਨਾਲ ਮੇਰਾ ਵੀਰ ਖੁੱਡੇ ਤੁਹਾਡੇ ਹਵਾਦਾਰ ਹੋਣੇ ਚਾਹੀਦੇ ਆ ਤੇ ਖੁੱਡਿਆਂ ਦੀ ਸਫਾਈ ਡੇਲੀ ਹੋਣੀ ਚਾਹੀਦੀ ਆ, ਤੇ ਕਬੂਤਰ ਤੁਹਾਡੇ ਫੇਰ ਤੰਦਰੁਸਤ ਰਹਿਣਗੇ। ਤੇ ਰੋੜੀ ਤੁਸੀਂ ਡੇਲੀ ਪਾਉਣੀ ਆ ਕੁੱਟ ਕੇ ਆਹ। ਤੇ ਆਹ ਜਿਹੜੀਆਂ ਮੈਂ ਦਵਾਈਆਂ ਤੁਹਾਨੂੰ ਦੱਸਤੀਆਂ, ਇਹ ਤੁਸੀਂ ਪਾਉਣੀਆਂ ਹੀ ਪਾਉਣੀਆਂ।
ਠੀਕ ਆ। ਹਫ਼ਤੇ ਬਾਅਦ ਪਾ ਲਓ, 10 ਦਿਨਾਂ ਬਾਅਦ ਪਾ ਲਓ, ਪਾ ਲਓ, ਜਾਣੀ 15 ਦਿਨਾਂ ਬਾਅਦ ਪਾ ਲਓ, ਜਦੋਂ ਕਿਸੇ ਦਾ ਟਾਈਮ ਲੱਗਦਾ। 15 ਦਿਨਾਂ ਤੋਂ ਵੱਧ ਟਾਈਮ ਨਾ ਲੰਘਾਓ ਬਾਈ, ਠੀਕ ਆ। ਤੇ ਆਹ ਦੇਖ ਲਓ, ਤੁਹਾਡੇ ਸਾਹਮਣੇ ਆ ਜਾਨਵਰ। ਇਹ ਹੁਣ ਮੀਂਹ ਹੋਏ ਇੰਨੇ ਪਏ ਆ, ਪਏ ਕਰਕੇ ਤੇ ਬਾਈ ਇਹ ਸਾਰੇ ਮੈਲੇ ਹੋ ਗਏ। ਤੇ ਹੁਣ ਇਹਨਾਂ ਨੂੰ ਦੇਖਦੇ ਆ, ਕਿਸੇ ਦਿਨ ਨਵ੍ਹਾਵਾਂਗੇ। ਮੈਂ ਹਜੇ ਜਾਣ ਕੇ ਨਹੀਂ ਪਾਣੀ ਰੱਖਿਆ, ਮੈਂ ਕਿਹਾ ਵੀ ਇੱਕਦਮ ਚਮਕਾਰਾ ਪੈਂਦਾ ਧੁੱਪ ਦਾ ਤੇ ਉਹਦੇ ਨਾਲ ਵੀ ਨੁਕਸਾਨ ਆ ਬਾਈ। ਜਦੋਂ ਇੱਕਦਮ ਸਿੱਧਾ ਚਮਕਾਰਾ ਬਿੱਠਾਂ 'ਤੇ ਪੈਂਦਾ ਨਾ, ਤੇ ਉਹ ਜਿਹੜੀ ਗੈਸ ਨਿਕਲਦੀ ਆ, ਬਹੁਤ ਉਹ ਜਾਣੀ ਮਾੜੀ ਆ ਗੈਸ ਉਹ ਇਹਨਾਂ ਦੀਆਂ ਅੱਖਾਂ ਵਾਸਤੇ, ਗਲੇ ਗੁਲੇ ਵਾਸਤੇ, ਠੀਕ ਆ। ਤੇ ਬਾਕੀ ਪਰਮਾਤਮਾ ਦੀ ਕਿਰਪਾ ਆਪਣੇ ਜਾਨਵਰ ਤੇ ਆਪਾਂ ਕਹਿੰਦੇ ਸਾਰੇ ਭਰਾਵਾਂ ਦੇ ਐਂ ਰਹਿਣ, ਤਾਂ ਹੀ ਤਾਂ ਬਾਈ ਵੀਡੀਓ ਪਾ ਦਈਦੀ ਆ। ਪਰ ਤੁਸੀਂ ਵੀਰ ਮੇਰੇ ਹੁੰਗਾਰਾ ਨਹੀਂ ਜੇ ਦਿੰਦੇ। ਪੰਜ ਕੁ ਛੇ ਕਮੈਂਟ ਆਉਂਦੇ ਆ, 10-12 ਕੁ ਲਾਇਕ ਆਉਂਦੇ ਆ ਤੇ ਸ਼ੇਅਰ ਤਾਂ ਕੋਈ ਹੁੰਦਾ ਹੀ ਨਹੀਂ ਤੇ ਨਾ ਚੈਨਲ ਸਬਸਕ੍ਰਾਈਬ ਹੁੰਦਾ। ਤੇ ਕਰਿਆ ਕਰੋ ਮੇਰੇ ਵੀਰ। ਤੇ ਅੱਜ ਆਪਾਂ ਤੁਹਾਨੂੰ ਬੱਚੇ ਦਿਖਾਉਂਦੇ ਆ ਹੋਰ। ਜਿਹੜੇ ਭਰਾ ਨੇ ਬੱਚੇ ਲੈਣੇ ਹੋਏ ਬਾਈ ਦੱਸ ਦਿਓ, ਆਪਾਂ ਹਿਸਾਬ ਨਾਲ ਹੀ ਦੇ ਦਿਆਂਗੇ, ਕੋਈ ਜ਼ਿਆਦਾ ਮਹਿੰਗੇ ਨਹੀਂ ਦਿੰਦੇ, ਠੀਕ ਹੈ, ਕਿਉਂਕਿ ਮੇਥੋਂ ਨਹੀਂ ਬਾਈ ਗਏ ਗਜਾਏ, ਬੱਚੇ ਹੋ ਗਏ ਬਾਹਲੇ ਜ਼ਿਆਦੇ। ਹੁਣ ਮੰਨ ਕੇ ਚੱਲੋ ਆਹ 30 ਜੋੜੇ ਤਾਂ ਆਹ ਫਿਰਦੇ ਆ, 60-70 ਕਬੂਤਰ ਆਹ, 30-35 ਜੋੜੇ ਇੱਥੇ ਆ ਖੁੱਡੇ ਦੇ ਵਿੱਚ ਵਿੱਚ, ਤੇ 40 ਜੋੜੇ ਹੋਰ ਆ, ਜਾਣੀ 70 ਜੋੜੇ ਲੱਗੇ ਹੋਏ ਸੀ ਮੇਰੇ। ਹੁਣ ਮੈਂ ਤੁਹਾਨੂੰ ਦਿਖਾਉਣਾ, ਇੱਧਰ ਥੋੜ੍ਹਾ ਹਨੇਰਾ ਹੋਊਗਾ। ਆਹ ਦੇਖ ਲਓ, ਇੱਧਰ ਦਵਾਈਆਂ, ਆਪਣਾ ਮੈਡੀਕਲ ਸਟੋਰ ਪਿਆ, ਠੀਕ ਆ ਮੇਰਾ ਵੀਰ। ਹਰ ਇੱਕ ਚੀਜ਼ ਆ, ਆਹ ਦੇਖ ਲਓ, ਲੈ ਕੱਲੀ ਕੱਲੀ ਆਈਟਮ ਲਿਆ ਕੇ ਰੱਖੀ ਵੀ ਆ। ਤੇ ਮੈਂ ਤੁਹਾਨੂੰ ਬੱਚੇ ਦਿਖਾਉਣਾ। ਇੱਧਰ ਵੀ ਹੈਗੇ ਆ ਕਬੂਤਰ, ਆਹ ਦੇਖ ਇੱਧਰ ਵੀ। ਆਹ ਤਾਂ ਆਹ 10 ਪਰ ਸਾਫ਼ ਹੋਏ ਹੋਏ ਆ। ਜੇ ਇਹਨਾਂ ਚੋਂ ਕਿਸੇ ਨੇ ਕੋਈ ਲੈਣਾ ਹੋਇਆ ਤਾਂ ਦੱਸ ਦਿਓ ਬਾਈ। ਇਹਨਾਂ ਚੋਂ ਜਿਹੜੇ ਵੱਡੇ ਕਬੂਤਰ ਆ ਉਹ ਆਪਾਂ ਰੱਖ ਲਾਂਗੇ, ਬਾਕੀ ਬੱਚੇ ਜਿਹੜੇ 10 ਪਰ ਸਾਫ਼ ਹੋਏ ਆ, ਜਿਵੇਂ ਆਹ ਬੈਠਾ 10 ਪਰ ਸਾਫ਼ ਹੋਇਆ, ਆਹ ਬੈਠਾ 10 ਪਰ ਸਾਫ਼ ਹੋਇਆ, ਆਹ ਬੈਠਾ, ਉਹ ਪਰਲੇ ਪਾਸੇ ਵੱਡਾ ਕਬੂਤਰ ਆ, ਆਹ ਬੈਠਾ, ਉਹ ਪਰੇ ਬੈਠਾ, ਆਹ ਬੈਠਾ, ਆਹ ਡੱਬਾ ਬੈਠਾ, ਵਿੱਚ 10 ਪਰ ਸਾਫ਼ ਹੋਏ ਬੈਠੇ ਆ, ਆਹ ਬੈਠੇ ਆ ਦੋਨੇ। ਤੇ ਬਾਕੀ ਤਾਂ ਵੱਡੇ ਹੀ ਆ ਵਿੱਚ ਆ ਰੱਤੇ ਰੁੱਤੇ ਜੇ ਤਾਂ ਡੱਬੇ ਤਾਂ। ਆਹ ਬੈਠਾ ਇੱਕ, ਆਹ ਵੀ ਬੈਠਾ ਪੱਠਾ ਹੀ ਆ। ਤੇ ਇੱਧਰ ਹੈਗੇ ਆ ਕੁਛ ਦੂਸਰੇ ਪੱਠੇ ਆ, ਇਹ ਵੀ ਤੁਹਾਨੂੰ ਮੈਂ ਉੱਧਰਲੇ ਪਾਸੇ ਜਾ ਕੇ ਦਿਖਾ ਦਿੰਦਾ। ਇਹਨਾਂ ਦੇ ਵਿੱਚ ਕੁਛ ਰਹਿੰਦੇ ਆ 10 ਪਰ ਸਾਫ਼ ਹੋਣ ਵਾਲੇ, ਹੋਇਆ ਤਾਂ ਹੈ ਨਹੀਂ ਕੋਈ ਇਹਨਾਂ 'ਚ ਵੈਸੇ। ਇਹਨਾਂ 'ਚ ਵਿੱਚ ਕਬੂਤਰੀਆਂ ਪੰਜ ਚਾਰ ਵੱਡੀਆਂ ਤੇ ਕੁਛ ਬੱਚੇ ਆ, ਜਿਵੇਂ ਆਹ ਬੈਠੇ ਬੱਚੇ ਹੀ ਆ ਸਾਰੇ ਇਹ। ਆਹ ਕਬੂਤਰੀ ਆ ਵੱਡੀ ਮਗਰ ਬੈਠੀ ਲਾਲ ਚੀਨੀ ਜੀ, ਤੇ ਉਹ ਕਬੂਤਰੀ ਆ ਮਗਰਲੀ, ਇੱਕ ਇੱਥੇ ਰੱਤੀ ਕਬੂਤਰੀ ਬੈਠੀ ਹੋਣੀ ਵੱਡੀ, ਮੇਰਾ ਠੱਲ ਤੋਂ ਆਹ ਬੈਠੀ ਆ, ਹਾਂ ਆਹ ਸਾਹਮਣੇ ਬੈਠੀ ਆ। ਤੇ ਬਾਕੀ ਆਹ ਬੱਚੇ ਹੀ ਆ, ਆਹ ਕਾਲੀ ਕਬੂਤਰੀ ਆ ਵੱਡੀ, ਆਹ ਬੈਠੇ ਬੱਚੇ ਹੀ ਆ ਸਾਰੇ ਬਾਈ ਇਹ। ਤੇ ਕਿਉਂਕਿ ਆ ਜੋੜੇ 6 ਆਹ ਲੱਗੇ ਹੋਏ ਆ, 6 ਉਹ ਡੋਲੀ 'ਚ ਆ, 12 ਇਹ ਹੋ ਗਏ, 10 ਜੋੜੇ ਉੱਧਰ ਡੱਬਿਆਂ ਦੇ ਲੱਗੇ ਹੋਏ ਆ। ਇਸ ਕਰਕੇ ਤੇ ਬੱਚੇ ਹੋ ਗਏ ਬਾਈ ਬਾਹਲੇ ਜ਼ਿਆਦੇ। ਜੇ ਕਿਸੇ ਭਰਾ ਨੇ ਲੈਣੇ ਹੋਏ ਤਾਂ ਦੱਸ ਦਿਓ, ਆਪਾਂ ਬਾਈ ਦੇ ਦਿਆਂਗੇ ਹਿਸਾਬ ਨਾਲ ਹੀ, ਕੋਈ ਜ਼ਿਆਦਾ ਲੋਕਾਂ ਵਾਂਗੂ ਆਪਾਂ ਮਹਿੰਗਾ ਨਹੀਂ ਜੁਗਾੜ ਲਾਉਂਦੇ। ਠੀਕ ਹੈ, ਤੁਸੀਂ ਉਡਾਉਣ ਵਾਲੇ ਬਣਿਓ ਤੇ ਬੱਚੇ ਤੁਹਾਨੂੰ ਰਿਜ਼ਲਟ ਦੇਣਗੇ ਪੂਰਾ ਵਧੀਆ। ਠੀਕ ਆ ਮੇਰੇ ਵੀਰ। ਤੇ ਆਹ ਦੇਖ ਲਓ ਯਾਰ ਤੁਸੀਂ, ਹੈ ਨਾ, ਉਹ ਥੱਲੇ ਬੱਚੇ ਬੈਠੇ ਆ, ਦੋ ਕੱਢੇ ਛੋਟੇ, ਇੱਕ ਭੂਰਾ ਇੱਕ ਲਾਲ ਚੀਨਾ। ਬੱਚੇ ਤਾਂ ਬਹੁਤ ਹੋਏ ਪਏ ਆ। ਤੇ ਬਾਕੀ ਇਹ ਆ ਬਸ ਖਿਆਲ ਰੱਖਿਓ ਇਸ ਤਰੀਕੇ ਨਾਲ। ਹੁਣ ਆਹ ਮੈਂ ਕੱਲ੍ਹ ਖੁੱਡਾ ਸਾਫ਼ ਕੀਤਾ ਸੀ, ਕੱਲ੍ਹ ਇਹਦੇ ਵਿੱਚ ਕਲੀ ਕੁਲੀ ਪਾ ਕੇ ਗਿਆ ਸੀ ਇਸ ਵੇਲੇ, ਤੇ ਕਰਨਾ ਸੀਗਾ ਸਾਫ਼ ਅੱਜ ਫੇਰ ਇਹ, ਕਿਉਂਕਿ ਡੇਲੀ ਕਰਨੇ, ਹੁਣ ਕੱਲ੍ਹ ਨੂੰ ਕਰੂੰ ਸਵੇਰੇ ਉੱਠ ਕੇ ਨਾ ਦੋਨਾਂ ਨੂੰ। ਇਹ ਦੋ ਰਹਿ ਗਏ, ਬਾਕੀ ਕਰਤੇ ਉੱਧਰ ਲਿਆ ਦੇ, ਆਹ ਵੀ ਕੀਤਾ ਵਿਆ, ਪਰਲੇ ਵੀ ਕੀਤੇ ਵਿਚਾਰੇ। ਤੇ ਬਸ ਆਹੀ ਗੱਲਾਂ ਬਾਤਾਂ ਯਾਰ ਬਾਈ, ਸ਼ੇਅਰ ਕਰ ਦਿਆ ਕਰੋ ਵੀਡੀਓ, ਲਾਈਕ ਕਮੈਂਟ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰਾਓ। ਰੱਬ ਰਾਖਾ, ਜਿਉਂਦੇ ਵਸਦੇ ਰਹੋ ਬਾਈ।